ਆਪ ਜੀ ਦਾ ਪ੍ਰਕਾਸ਼ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਗ੍ਰਹਿ ਵਿਖੇ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਜਿਸ ਵੇਲੇ ਪਿਤਾ ਸਤਿਗੁਰੂ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਸਾਮ ਦੇ ਵਿੱਚ ਸਨ, ਧੋਬੜੀ ਸਾਹਿਬ ਸਨ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਅਸਾਮ ਨੂੰ ਗਏ ਨੇ, ਉਸ ਵੇਲੇ ਆਪ ਜੀ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਗਏ ਨੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਮਾਤਾ ਜੀ ਧੰਨ ਧੰਨ ਮਾਤਾ ਨਾਨਕੀ ਜੀ, ਗੁਰੂ ਦੇ ਮਹਿਲ ਧੰਨ ਧੰਨ ਮਾਤਾ ਗੁਜਰ ਕੌਰ ਜੀ। ਇਸੇ ਤਰ੍ਹਾਂ ਦਸਮ ਪਾਤਸ਼ਾਹ ਮਹਾਰਾਜ ਦੇ ਮਾਮਾ ਜੀ ਤੇ ਹੋਰ ਵੀ ਕੁਛ ਗੁਰਸਿੱਖ ਮਾਈ ਭਾਈ ਜਿਨ੍ਹਾਂ ਨੂੰ ਇੱਥੇ ਛੱਡਿਆ। ਜਦ ਅਸੀਂ ਵਿਚਾਰ ਕਰਨੇ ਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਗਏ ਨੇ, ਇਹਦੇ ਬਾਰੇ ਮੈਂ ਬੇਨਤੀ ਕਰਨੀ ਹੈ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੰਸਾਰ ਨੂੰ ਤਾਰਦੇ ਹੋਏ ਸ਼ਹਿਰ ਦੇ ਬਾਹਰਲੇ ਪਾਸੇ ਆਸਣ ਲਾਏ ਹੈ, ਤੇ ਉਸ ਵੇਲੇ ਭਾਈ ਮਰਦਾਨੇ ਨੂੰ ਲਾਲ ਦਿੱਤਾ ਸੀ, ਜਿਹਦੀ ਕੀਮਤ ਕਿਸੇ ਨੇ ਦੋ ਮੂਲੀਆਂ, ਕਿਸੇ ਨੇ ਸਵਾ ਸੇਰ ਮਠਿਆਈ, ਕਿਸੇ ਨੇ ਦੋ ਗਜ ਕੱਪੜਾ, ਪਰ ਸਾਲਸ ਰਾਏ ਜੌਹਰੀ ਨੇ ਸੌ ਰੁਪਇਆ ਭੇਟਾ ਰੱਖੀ ਸੀ। ਤੇ ਉਹ ਸਾਲਸ ਰਾਏ ਆਪਣੇ ਨੌਕਰ ਦਰੱਕੇ ਨਾਲ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਗਿਆ ਨਾ, ਤੇ ਵੱਡੇ ਭਾਗ ਵੀ ਮੈਂ ਸਿਫਤ ਤਾਂ ਸੁਣੀ ਸੀ, ਅੱਜ ਮੇਰੇ ਵੱਡੇ ਭਾਗ ਨੇ ਗੁਰੂ ਨਾਨਕ ਸਾਹਿਬ ਪਰਮੇਸ਼ਰ ਦੇ ਦਰਸ਼ਨ ਹੋਏ ਨੇ। ਉੱਥੇ ਬੇਨਤੀ ਕੀਤੀ ਸੀ ਸਾਲਸ ਰਾਏ ਨੇ, ਸੱਚੇ ਪਾਤਸ਼ਾਹ ਮੇਰਾ ਗ੍ਰਹਿ ਪਵਿੱਤਰ ਕਰੋ, ਮੇਰੇ ਘਰ ਚਰਨ ਪਾਓ। ਉਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਕਿ ਦਸਵੇਂ ਜਾਮੇ ਵਿੱਚ ਆਵਾਂਗੇ। ਦੇਖੋ, ਦਸਵੇਂ ਜਾਮੇ ਵਿੱਚ ਤੇਰਾ ਘਰ ਕੀ ਹੈ, ਗਲੀ ਗਲੀ ਪਵਿੱਤਰ ਹੋਏਗੀ, ਸਾਰੀ ਜਗ੍ਹਾ ਪਵਿੱਤਰ ਹੋਏਗੀ। ਹੁਣ ਗੁਰੂ ਨਾਨਕ ਸਾਹਿਬ ਦੇ ਹੀ ਨੌਵੇਂ ਸਰੂਪ ਗੁਰੂ ਤੇਗ ਬਹਾਦਰ ਮਹਾਰਾਜ ਸਮਰੱਥ ਸਤਿਗੁਰੂ ਨੇ।
ਵੀ ਇਹ ਬਚਨ ਕੀਤਾ ਹੋਇਆ ਪਹਿਲੇ ਸਰੂਪ ਦੇ ਅੰਦਰ ਤੇ ਇੱਥੇ ਪੂਰਾ ਹੋਣਾ। ਇਸ ਕਰਕੇ ਦਸਮ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਇੱਥੇ ਹੋਇਆ, ਉਹ ਬਚਨ ਪੂਰਾ ਹੋਇਆ। ਜਿਸ ਵੇਲੇ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਤੇ ਸਾਰੀਆਂ ਸੰਗਤਾਂ ਵਧਾਈਆਂ ਦੇ ਰਹੀਆਂ ਹਨ। ਉਸ ਵੇਲੇ ਭਾਈ ਸਾਹਿਬ ਭਾਈ ਕਵੀ ਸੰਤੋਖ ਸਿੰਘ ਜੀ ਲਿਖਦੇ ਆ ਕਿ ਜਦੋਂ ਆਪ ਜੀ ਦਾ ਪ੍ਰਕਾਸ਼ ਹੋਇਆ, ਜਿਵੇਂ ਸੂਰਜ ਚੜ੍ਹਨ ਨਾਲ ਅੰਧੇਰਾ ਦੂਰ ਹੋ ਜਾਂਦਾ ਹੈ, ਇਸ ਤਰ੍ਹਾਂ ਹੋਇਆ ਉਸ ਵੇਲੇ। ਆਪ ਜੀ ਲਿਖਦੇ ਹਨ, ਪਸਰਿਓ ਅੰਧਕਾਰ ਅਧਰਮ ਮਹਾ ਦਿੜ, ਏਕ ਬਾਰਸ ਦੀਨ ਭੁਲਾਏ, ਸਮ ਸੂਰਜ ਕੇ ਅਵਤਾਰ ਭਇਓ, ਹਮਸੇ ਜਨ ਪੰਕਜ ਕੋ ਵਿਕਸਾਏ। ਕਹਿੰਦੇ ਸਾਡੇ ਵਰਗੇ ਜਨ ਗੁਰੂ ਦੇ ਪਿਆਰੇ ਸੇਵਕ ਜਿਵੇਂ ਕਮਲ ਫੁੱਲ ਖਿੜਦਾ, ਇਸ ਤਰ੍ਹਾਂ ਕਹਿੰਦੇ ਸਾਰੇ ਖਿੜ ਗਏ। ਜਿਵੇਂ ਸੂਰਜ ਦੇ ਆਇਆਂ ਅੰਧੇਰਾ ਦੂਰ ਹੋ ਜਾਂਦਾ, ਇਸ ਤਰ੍ਹਾਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ।